ਓਹ ਜੀ ਬੈਠੋ ਹੈਲੋ ਸੁਦਰ ਹੋਈ ਮੇਰੇ ਕਿੰਨੇ ਓਹ ਜੀ ਬੈਠੋ ਹੈਲੋ ਸੁਦਰ ਹੋਈ ਮੇਰੇ ਕਿੰਨੇ ਹੋ ਗਿਆ ਬੁਢਾ ਆਇਆ ਜਾਣਾ ਕੀ ਸਤਿ ਸ਼੍ਰੀ ਅਕਾਲ ਜੀ ਅੱਥੇ ਬੰਦੀ ਕਰ ਰਹੇ ਆ बाढ़ निया कुछ दिन तल्ला में नहीं तो था ना लाया दिया बिना एक दिन तो बोलते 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 बोलत

ਸੋ ਇਹ ਕਾਫੀ ਦਿਨਾਂ ਤੋਂ ਮਾਮਲਾ ਚੱਲ ਰਿਹਾ ਕਿ ਇੱਕ ਬਿਜਲੀ ਦਾ ਟੈਂਪ ਟਿਕ ਜਾਂਦਾ ਹੈਗਾ ਵਾ ਕੀ ਮਾਮਲਾ ਕੀ ਹੈ ਪੂਰਾ ਜੀ ਤੁਹਾਨੂੰ ਅਜ ਇਹ ਮਾਮਲਾ ਜੀ ਇੱਕ ਹਫਤੇ ਚ ਤਿੰਨ ਮੋਟਾ ਹੋ ਗਿਆ ਹੈ ਹਰ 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 ਇੱਕ ਹਰ ਇੱਕ ਧਰਨੇ ਦੇ ਹਰ ਇੱਕ ਧਰਨੇ ਦੇ ਦਾਵਾ ਕੀਤਾ ਜਾਂਦਾ ਆ ਹਰ ਇੱਕ ਹਰ ਇੱਕ ਧਰਨੇ ਦੇ ਦਾਵਾ ਕੀਤਾ ਜਾਂਦਾ ਹੈ ਭਾਜੀ ਇੱਕ ਮਿੰਟ ਹਰ ਇੱਕ ਧਰਨੇ ਦੇ ਦਾਵਾ ਕੀਤਾ ਜਾਂਦਾ ਕਿ ਤੁਹਾਨੂੰ ਸੇਫਟੀ ਪ੍ਰੋਵਾਈਡ ਕਰਾਂਗੇ ਬੈਲਟਾਂ ਕਿੱਟਾਂ ਦੇਵਾਂਗੇ ਬਟ ਪਿਛਲੀ ਵਾਰ ਦਾਵਾ ਕੀਤਾ ਕਿੱਟਾਂ ਆਈਆਂ 400 ਬੰਦੇ ਚੋਂ 80 80 ਕਿੱਟਾਂ ਆਈਆਂ ਉਹ ਵੀ ਨਾਂ ਆਈਆਂ ਦੇ ਬਰਾਬਰ ਲੋ ਕੁਆਲਟੀ ਦੀਆਂ ਆਇਆਂ ਲੋ ਕੁਆਲਟੀ ਦੇ ਕਿੱਟਾਂ 400 ਬੰਦਾ ਆ 80 ਕਿੱਟ ਕਿਹਨੂੰ ਕਿਹਨੂੰ ਦਾਂਗੇ ਦੱਸੋ ਕਿੰਨੂ ਕਿੰਨੂ ਪ੍ਰੋਵਾਈਡ ਕਰਾਂਗੇ ਇਹ ਪੰਜਾਬ ਸਰਕਾਰ ਦਾਅਵੇ ਦਾ ਕਰ ਦਿੰਦੀ ਹੈ ਕਿਸੇ ਦਾ ਧੀ ਪੁੱਤ ਭਰਾ ਨਹੀਂ ਦੇਖਦੀ ਭਾਵੇਂ ਇਹ ਪ੍ਰਾਈਵੇਟ ਸਾਰੇ ਮੁਲਾਜ਼ਮ ਬੈਠੇ ਪ੍ਰਾਈਵੇਟ ਕੀ ਇਹਨਾਂ ਦੀ ਜਾਨ ਦੀ ਕੀਮਤ ਕੀ ਹੈ ਧਰਨੇ ਧਰਨੇ ਲੱਤਰ ਨੇ ਧਰਨੇ ਲੱਗੇ ਰਹਿਣਗੇ ਹਰ ਵਾਰ ਹਰ ਵਾਰ ਲੋਕੀ ਸੜਕਾਂ ਤੇ ਰੋਲਣਗੇ ਧੀਆ ਭੈਣਾ ਮਾਵਾਂ ਆ ਕੇ ਇੱਥੇ ਬੈਠਣ ਗਈ ਉਹਨਾਂ ਦੀਆਂ ਘਰਾਂ ਦੀਆਂ ਉਹ ਵੀ ਕਿਸੇ ਦਾ ਧੀ ਪੁੱਤ ਆਪਣੇ ਟੱਬਰਾਂ ਵਾਲਾ ਆ ਇਹ ਤੀਜਾ ਤੀਜਾ 700 ਹੋ ਗਿਆ ਤੀਜਾ ਇਹ ਜਦੋਂ ਧਰਨਾ ਲੱਗਦਾ ਉਦੋਂ ਸੁਣਵਾਈ ਹੁੰਦੀ ਆ 2 ਘੰਟੇ ਵਸ ਅਸਰ ਹੁੰਦਾ ਨਾ ਇਹਨਾਂ ਨੂੰ 2 ਘੰਟੇ ਅਸਰ ਹੁੰਦਾ ਕਿ ਹਾਂ ਅਸੀਂ ਕਿੱਟਾ ਪ੍ਰੋਵਾਈਡ ਕਰਾਂਗੇ ਕਿੱਟਾ ਤੁਹਾਨੂੰ ਹੁਣੇ ਕਿੱਟਾ ਦਿਖਾਈਏ ਨਾ ਨਕਮੀਆਂ ਉਹ ਨਾਂ ਦੇਣ ਦੇ ਬਰਾਬਰ ਹੈ ਅੱਛਾ ਇਹ ਜਿੰਨੇ ਵੀ ਮੁਲਾਜ਼ਮ ਬੈਠੇ ਨੇ ਸਾਰੇ ਇਹ ਸਾਰੇ ਕੱਚੇ ਜਿਹੇ ਨੇ ਭਾਈ ਮੇਨ ਗੱਲ ਸੇਫਟੀ ਇਹ ਗਿੰਦੇ ਕਿੱਟਾ ਪ੍ਰੋਵਾਈਡ ਕਰਾਂਗੇ ਨਾ ਕਿੱਟਾ ਪ੍ਰੋਵਾਈਡ ਹੋਈਆਂ ਨਾ ਕਿੱਤੇ ਹੀ ਗਏ ਆ ਨਾ ਕੁਛ ਇਹ ਹਰ ਵਾਰ ਧਰਨੇ ਤੇ ਬੈਠੇ ਰਾਂਗੇ ਹਰ ਵਾਰ ਅਸੀਂ ਧਰਨੇ ਤੇ ਬੈਠੇ ਰਾਂਗੇ ਅੱਜ ਅੱਜ ਇੱਕ ਤਿੰਨ ਹੋਈਆਂ ਕੱਲ ਫੇਰ ਹੋ ਜੇਗੀ ਫੇਰ ਪਰਸੋ ਹੋ ਜੇਗੀ ਇਹਨਾਂ ਦੀ ਨਾਕਾਮੀ ਦੇਖੋ ਕਿੱਟਾਂ ਦਾ ਦਾਵਾ ਕੀਤਾ ਕੋਈ ਕਿੱਟਾ ਸੇਫਟੀ ਪ੍ਰੋਵਾਈਡ ਕਰੋ ਉਹਨਾਂ ਨੂੰ ਕੋਈ ਪ੍ਰੋਵਾਈਡ ਨਹੀਂ ਇੱਕ ਇੱਕ ਨਾਲੇ ਪ੍ਰਾਈਵੇਟ ਨਾਲੇ ਬੰਦੇ ਵੀ ਘਟਿਆ ਇਹਨਾਂ ਦੇ ਮਾਰਨਿੰਗ ਇੱਕ ਸ਼ਿਫਟ ਹੁੰਦੀ ਦੁਪਹਿਰੇ ਇੱਕ ਸ਼ਿਫਟ ਹੁੰਦੀ ਰਾਤ ਨੂੰ ਦੋ ਕਰ ਦਿੰਦੇ ਕਿਉਂ ਇੱਕ ਬੰਦਾ ਹੁਣ ਚਾਰ ਏਰੀਏ ਬੰਦ ਹੋਣ ਇੱਕ ਬੰਦਾ ਸੰਭਾਲ ਲੇਗਾ ਉਹਨੂੰ ਇੱਕ ਟੀਮ ਸੰਭਾਲ ਲੇਗੀ ਇੱਕ ਟੀਮ ਇੱਕ ਟੀਮ 'ਚ ਦੋ ਬੰਦੇ ਹੁੰਦੇ ਆ ਉਹ ਇੱਕ ਪਾਸੇ ਕਰੇਗੀ ਤੇ ਦੂਜੇ ਪਾਸੇ ਕਰੇਗੀ ਪਿੱਛੋਂ ਪ੍ਰੈਸ਼ਰ ਆ ਜਾਂਦਾ ਜੀ ਆਪ ਕੰਪਲੀਟ ਹੁਣੀ ਕਰਾਓ ਐਕਸਲ ਸਰਵਰ ਵੱਲੋਂ ਵਾਪਸ ਆਈ ਹੈ ਤਾਂ ਹੁਣੀ ਕਰਾਓ ਅਰਜੈਂਟ ਉਹਨੂੰ ਛੱਡ ਦਿਓ ਜਿਹੜੀ 4-5 ਘੰਟਿਆਂ ਤੋਂ ਪਈ ਹੈ ਇਹ ਕਰਕੇ ਆਓ ਕਿਉਂ ਉਹ ਜ਼ਿਆਦਾ ਜ਼ਰੂਰੀ ਹੈ ਸੇਫਟੀ ਨਹੀਂ ਜ਼ਰੂਰੀ ਇਹਨਾਂ ਦੀ ਆਹ ਡੈੱਡ ਬੋਡੀ ਪਈ ਭੈਣ ਰੋਂਦੀ ਮਾਂ ਰੋਂਦੀ ਹੈ ਕਿੱਥੇ ਜਾਣ ਅਗਲੇ ਬੈਣਾ ਮਾਵਾਂ ਰੋਣ ਦੀਆਂ ਸੜਕਾਂ ਤੇ 메ਨ ਰੋਡ ਤੇ ਆ ਪੰਜਾਬ ਸਰਕਾਰ ਬੈਠੀ ਅੰਦਰ ਆ ਆ ਹੱਲ ਹੁੰਦੇ ਆ ਦਾਅਵੇ ਕਰ ਦਿੰਦੇ ਆ ਅੱਜ ਵੀ ਦਾਵਾ ਹੋ ਜਾਣਾ ਆ ਪਰ ਫੇਰ ਨਹੀਂ ਕੋਈ ਹੱਲ ਹੋਣਾ ਅੱਛਾ ਇਹ ਦਿਨੀ ਕੱਚੇ ਮੁਲਾਜ਼ਮ ਨੇ ਇਹ ਕਿੰਨੇ ਕਿੰਨੇ ਪੈਸਿਆਂ ਦੇ ਉੱਪਰ ਇੱਕ 10 ਸਾਲ ਹੋ ਗਿਆ ਇਹਨਾਂ ਨੂੰ 7-7 ਸਾਲ ਹੋ ਗਿਆ ਕਰਦਿਆਂ ਨੂੰ ਪਰ ਕਿਸੇ ਤਰੀਕੇ ਦਾ ਕਿਸੇ ਦਾ ਕੋਈ ਨਹੀਂ ਆਏ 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 ਸੀਜ਼ਨ ਚ ਦਿੱਤਾ ਹੁੰਦੀ ਹੁੰਦੀ ਆਏ ਸੀਜ਼ਨ ਅੱਛਾ ਹੁਣ ਇੱਕ ਤਾਂ ਪੰਜਾਬ 10 ਸਾਨੇ ਲੈਣੇ ਹੈਲਮਟ ਲੈਣਾ ਆਪਣੇ ਪੈਸਿਆਂ ਦਾ ਲੋਕ ਕਹਿੰਦੇ ਕਿਉਂ 12 12 ਹਜ਼ਾਰ ਦਿਖਾਏ ਕਿੱਥੋਂ ਲੈਣਗੇ ਆਪਣੇ ਹੈਲਮਟ ਬਿਓਲੇ ਗਲਵਸ ਬੂਟ ਕਿੱਥੋਂ ਲੈਣਗੇ ਬੈਲਟਾ ਕਿੱਥੋਂ ਲੈਣਗੇ ਤੁਸੀਂ ਪ੍ਰੋਵਾਈਡ ਕਰਨੀ ਹੈ ਇਹਨੇ ਲੈਣੀਆਂ ਯਾਰ ਅੱਜ ਸੜਕ ਤੇ ਧੀਆਂ ਪੈਣਾ ਰੋਂਦੀਆਂ ਆ ਉਹ ਸਰਕਾਰ ਨੂੰ ਪਤਾ ਨਹੀਂ ਲੱਗਣਦੇ ਆ ਕਿਸੇ ਦਾ ਭਰਾ ਕਿਸੇ ਦਾ ਪਤੀ ਅੰਦਰ ਲੰਮਾ ਪਿਆ ਡੈੱਡ ਬੋਡੀ ਪਈ ਔਰ ਇਹ ਸਾਹਮਣੇ ਮੂੰਹ ਦੇਖੋ ਤਾਂ ਜਾ ਕੇ ਦੇਖਣ ਜੋਗ ਨਹੀਂ ਰਿਹਾ ਉਹ ਰੂ ਕੰਮ ਦੀ ਹੈ ਦੇਖ ਕੇ ਜੇ ਅੱਜ ਨਾ ਹੱਲ ਹੋਇਆ ਸਾਰੇ ਮੁਲਾਕਾਤ ਕਿਹਦੀ ਧੀ ਹੈ ਵੀ ਕਿਸੇ ਭਰਾ ਪੁੱਤਰ ਬੈਠੇ ਪਏ ਆ ਅੱਜ ਤੋਂ ਸੜਕਾਂ ਤੇ ਬੈਠੇ ਪਏ ਆ ਠੀਕ ਹੈ ਜੀ ਬਾਹਰ ਦੀ ਸਟਾਫ ਹੁਣ ਮੰਗ ਕੀ ਹੈ ਲਾਸਟ ਕੀ ਮੰਗੇ ਮੰਗ ਪ੍ਰਧਾਨ ਸਾਹਿਬ ਨੇ ਕੀਤੀ ਹੈ ਪ੍ਰਧਾਨ ਸਾਹਿਬ ਨੂੰ ਪਤਾ ਹੈ ਮੈਂ ਸਾਡੇ ਜਿਹੜੇ ਮੁਖੀ ਹੈਗੇ ਉਹਨਾਂ ਨੇ ਗੱਲ ਕੀਤੀ ਹੈ ਐਸੇ ਸਾਰੇ ਨਾਲ ਗੱਲ ਕਰਨਗੇ ਉਹੀ ਮੁੱਦੇ ਦੱਸਣਗੇ ਸਾਰੇ ਅੱਜ ਕੀ ਨਾਮ ਤੁਹਾਡਾ ਜੀ ਗਾਇਨਾ ਪੂਨਾ ਚੱਕ ਡੈਥ ਹੋਈ ਹੈਗੀ ਤੁਹਾਡੇ ਪਰਿਵਾਰ ਦੇ ਮੈਂਬਰ ਦੀ ਏ ਕੀ ਤੁਸੀਂ ਮੰਨਦੇ ਹੋ ਕਿ ਇਸ ਕਾਰਨਾਂ ਕਰਕੇ ਦਿੱਤੀ ਹੋਈ ਹੈਗੀ ਹੈ ਤੇ ਕੀ ਹੁਣ ਅੱਜ ਪ੍ਰੋਟੈਸਟ ਵੀ ਕਰ ਰਹੇ ਹੋ ਤੁਸੀਂ ਮੈਂ ਕਿਹੜੇ ਕਾਰਨ ਜਿਜਲੀ ਮੇਕ ਵਜ੍ਹਾ ਅਫਸਰਾਂ ਨਾਲੀ ਗਲਤੀ ਦੇ ਕਾਰਨ ਸਾਡੇ ਭਰਾ ਜਾਂਦੇ ਆ ਠੀਕ ਹੈ ਨਾ ਉਹਨਾਂ ਦੇ ਕਰਕੇ ਹੀ ਜਾਂਦੇ ਆ ਇਹ ਸੇਫਟੀ ਹੈ ਨਹੀਂ ਕੋਈ ਬੱਚੇ ਨੂੰ ਹਾਂਜੀ ਇਹਨੇ ਸਾਲ ਹੋ ਗਏ ਲਾ ਲਾਂਦੇ ਲਾਂਦੇ ਆਏ ਤੱਕ ਕਿਸੇ ਨੂੰ ਪੱਕਾ ਨਹੀਂ ਕੀਤਾ ਪੱਕਾ ਕਰਦੇ ਕਰਦੇ ਉਹ ਦੁਨੀਆ ਤੋਂ ਪੱਕਾ ਹੋ ਕੇ ਚਲੇ ਗਿਆ ਕੀ ਮੰਗਤੀ ਕਰਦੇ ਹੋ ਤੁਸੀਂ ਸਕਾਰਨ ਜਾਂ ਫਿਰ ਪੀਐਸਪੀਸੀਲ ਨੂੰ ਦੇਖਦੇ ਆ ਉਹ ਕਲਦੇ ਕੀ ਪਹਿਲਾਂ ਇਹਨਾਂ ਨੇ ਤਾਂ ਅਸੀਂ ਸੁਣ ਲਈਏ ਇਹ ਕੀ ਕਰਦੇ ਇਹਨਾਂ ਦੇ ਮਰੇ ਹੋ ਨਹੀਂ ਜਿੰਦਾ ਥੋਨੇ ਕਰ ਦੇਣਾ ਪਹਿਲਾਂ ਇਹਨਾਂ ਨੇ ਤਾਂ ਸੁਣੇ ਕੀ ਕਹਿੰਦੇ ਐ ਵੇ ਤਾਂ ਦੱਸਾਂਗੇ ਜੀ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨਾ ਕੋਈ ਨਹੀਂ ਸਾਨੂੰ ਇਨਸਾਫ ਚਾਹੀਦਾ ਮੈਨੂੰ ਉਹਨੇ ਹਰ ਇੱਕ ਮਾਂ ਨੂੰ ਚਾਹੀਦਾ ਜਿਹੜੇ ਜਿਹੜੇ ਕੋਖ ਦੇ ਬੱਚੇ ਮਲਦੇ ਪਏ ਆ ਬਿਜਲੀ ਮੈਗਵੇ ਦੇ ਨਾਲ ਸਰ ਇੱਕ ਮੁੱਖੀ ਗੱਲ ਦੀ ਗੱਲ ਜੇ ਦੇਖੀ ਜਾਵੇ ਟੈਕਨੀਕਲ ਐਕਸਪਰਟ ਕਹਿੰਦੇ ਆ ਕਿ ਜਿਹੜੇ ਸੋਲਰ ਸਿਸਟਮ ਲੱਗੇ ਆ ਇਨਵਰਟਰ ਦੀ ਉਹਦੀ ਬਿਜਲੀ ਜਿਹੜੀ ਰਿਵਰਸ ਹੋ ਜਾਂਦੀ ਹੈ ਪਿੱਛੋਂ ਚਾਹੇ ਬਿਜਲੀ ਬੰਦ ਕੀਤੀ ਹੋਵੇ ਤਾਰਾ ਤਾਰਾ ਵੀ ਕਰੰਟ ਆ ਜਾਂਦਾ ਵਾ ਕੀ ਗੱਲ ਸਹੀ ਆ ਆਜਾ ਪੁੱਤ ਆਜਾ ਤੁਸੀਂ ਉਹ ਗੁਰਦੀਪ ਸੋ ਆ ਰਿਪੀਟ ਕਰਾ ਨਹੀਂ ਨਹੀਂ আচ্ছা ਇੱਕ ਮੈਨੂੰ ਇਹ ਦੱਸਿਓ ਅੱਜ ਇਹ ਪ੍ਰੋਫੈਸਰ ਇੱਕ ਸਵਾਲ ਕਰਦਾ ਹੈ ਮੈਂ ਕਿ ਰਿਵਰਸ ਲੱਗਾ ਸਰ ਤੋਂ ਬੈਠੇ ਹੋਏ ਇਹਦੀ ਪੀਗੀ ਰਿਵਰਸ ਆਂਦੀ ਆ ਉਹਦਾ ਕੋਈ ਸਲੂਸ਼ਨ ਕਿੱਟਾ ਹੈ ਵਾ ਇਹ ਤਾਂ ਮੈਹ ਸਾਈਟ ਤੇ ਨਹੀਂ ਆ ਇਹ ਐਕਸਰ ਸਾਹਿਬਾਨ ਜਿਹੜੇ ਆਏ ਨਹੀਂ ਏ ਉਹਨਾਂ ਨੂੰ ਜਿਹੜਾ ਇਹਦਾ ਜਿਹੜਾ ਐਕਸੀਡੈਂਟ ਹੋਇਆ ਉਹਨਾਂ ਨੂੰ ਸਰ ਟੈਕਨੀਕਲ ਐਕਸਪਰਟ ਨਾਲ ਗੱਲ ਕਰਾ ਸਕਦੇ ਆ ਕਿ ਮੈਂ ਉਹ ਜੋ ਐਕਸਰ ਸਾਹਿਬ ਸਾਈਟ ਦੇ ਜਿਹੜੇ ਗਏ ਆ ਸਾਈਟ ਤੇ ਪਤਾ ਆ ਨਾ ਜਿਹੜਾ ਐਕਸਰ ਸਾਹਿਬ ਕਿਉਂਕਿ ਸਰ ਇਹ ਦੱਸਿਆ ਜਾ ਰਿਹਾ ਕਿ ਤੀਜਾ ਲਗਾਤਾਰ ਹਾਦਸਾ ਵਾ ਕਿ ਕਰੰਟ ਇਹ ਵਾਪਸ ਰਿਵਰਸ ਆਂ ਉਹਨਾਂ ਪੈਨਲ ਦੇ ذریعے ਦਾ ਇਨਵਰਟਰ ਦਰਿਏ ਇਹ ਤਾਂ ਸਾਈਟ ਤੇ ਪਤਾ ਲੱਗੇਗਾ ਜਾ ਕੇ ਕਿ ਕੀ ਦਿੱਕਤ ਹੈ। ਜੀ। ਅੱਛਾ ਯਾਰ ਤੂੰ ਆ ਜਾ ਇੱਧਰ। ਅੱਗੇ ਆ ਮੇਰਾ ਭਰਾ। ਉਹਨਾਂ ਨੇ ਕੀ ਸਰ ਉਹਨੂੰ ਕੀ ਹਾਲ ਕੀਤਾ ਗਿਆ ਇੱਥੇ? ਹਾਂਜੀ ਸਰ ਅੱਜ ਇਹ ਪ੍ਰੋਟੈਸਟ ਕਰਨ ਬੈਠੇ ਹੋਏ ਨੇ ਪੀਐਸ ਪੀਸੀਲ ਦੇ ਕੱਚੇ ਮੁਲਾਜ਼ਮ ਨੇ। ਜੀ। ਕੀ ਮੰਗ ਸੀਗੀ ਇਹਨਾਂ ਦੀ? ਕਿ ਉਹ ਪ੍ਰੋਟੈਸਟ ਕਰ ਰਹੇ ਨੇ। ਕੀ ਕਰਨਾ ਕਰਕੇ ਪ੍ਰੋਟੈਸਟ ਹੋ ਰਿਹਾ? ਤੁਸੀਂ ਕੀ ਲੈ ਕੇ ਉਹ ਸੀ ਜਿਹੜੀ ਇਲੈਕਟ੍ਰੋਕਿਸ਼ਨ ਪਾਲਸੀ ਆ ਉਹਦੇ ਬਾਰੇ ਤੁਹਾਨੂੰ ਕੀ ਕਰੋ ਯਾਰ ਸਰ। ਨੈਕ ਟੂ ਕੁਇਸ਼ਨ ਪਾਲਸੀ ਆ ਉਹਦੇ ਮੁਤਾਬਕ ਤਾਂ ਜੋ ਹੈਗਾ ਦੇਣਾ ਉਹ ਦੇ ਹੀ ਰਹੇ ਹੈਗੇ ਆ ਜਿੱਦਾ ਐਕਸਗ੍ਰੇਸ਼ੀਆ ਬਿਲੋਂ ਮਿਲਦਾ ਉਹ ਮਿਲ ਜਾਏਗਾ ਜੀ ਮੈਂ ਤਾਂ ਨੰਬਰ 2 ਤੇ ਇੱਕ ਕੋਈ ਰੈੱਡ ਕਰਾਸ ਵੱਲੋਂ ਐਂਡਰਮੈਸ਼ਨ ਵੱਲੋਂ ਕੁਛ ਜਿਹਾ ਕੰਪਨਸੇਸ਼ਨ ਮਿਲਦਾ ਆ ਉਹ ਵੀ ਮਤਲਬ ਜਿਹੜਾ ਮੀਟਿੰਗ ਕਰਕੇ ਜੀ ਡੀਸੀ ਸਾਹਿਬ ਨਾਲ ਜਾਏ ਏਡੀਸੀ ਸਾਹਿਬ ਨਾਲ ਕਰਕੇ ਉਹਦਾ ਵੀ ਉਪਰਾਲਾ ਕੀਤਾ ਜਾਏ ਅੱਛਾ ਇਹ ਤੀਸਰੀ ਮੌਤ ਹੈ ਲਗਾਤਾਰ ਹੋਈ ਹੈ ਮੈਂ ਕਹਿੰਦੇ ਪਈ ਨੇ ਕਿ ਗੱਟਾਂ ਜਿਹੜੀਆਂ ਨੇ ਉਹ ਨਹੀਂ ਪ੍ਰੋਵਾਈਡ ਹੋ ਰੀਆਂ ਨੇ 300 ਤੋਂ ਵੀ ਜ਼ਿਆਦਾ ਮੇਰੇ ਖਿਆਲ ਨਾਲ ਕਹਿੰਦੇ ਪਈ ਆਜ਼ਮ ਨੇ ਬਟ ਕਿੱਟਾਂ 70 80 ਨੇ ਤੇ ਇਹ ਕਿਵੇਂ ਕੰਮ ਕਰਨਗੇ ਇਹ ਸਵਾਲ ਵੀ ਚੱਕ ਰਹੇ ਨੇ ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਜੀ ਨੂੰ ਲਈ ਉਹ ਕਿੱਟਾਂ ਦੀ ਤਾਂ ਕੱਲ ਮਿਲ ਜਦਾ ਪਤਾ ਲੱਗਾ ਕਿ ਜਿਹੜੇ ਜਿਹੜੇ ਕੰਸਰਨ ਐਸੀ ਸਾਹਿਬ ਸਾਹਿਬ ਆ ਉਹਨਾਂ ਨੇ ਮੀਟਿੰਗ ਕੀਤੀ ਆ ਕੰਟਰੈਕਟਰ ਵੀ ਬੁਲਾਏ ਹੈਗੇ ਆ ਉਹ ਕਿੱਟਾਂ ਦੀ ਮਹਮਈਆ ਪਰਵਾਉਣ ਲਈ ਉਹਦੇ ਵਿੱਚ ਇਹਨਾਂ ਨੇ ਜੇ ਕਿੱਟਾਂ ਦਾ ਇਹਨਾਂ ਦੇ ਵੀ ਵਿਊ ਲੈ ਗਿਆ ਜੇ ਕੋਈ ਸਮੱਸਿਆ ਆਈਗੀ ਤਾਂ ਉਹ ਕੱਲਰ ਸੌਟ ਆਊਟ ਕਰ ਦਿੱਤੀ ਜਾਏਗੀ ਅੱਜ ਤਾਂ ਕਹਿ ਰਹੇ ਨੇ ਕਿ ਕਿੱਟਾਂ ਜਿਹੜੀਆਂ ਹੈਗੀਆਂ ਨੇ ਉਹ ਖਰਾਬ ਕਿੱਟਾਂ ਆਉਂਦੀਆਂ ਪਈਆਂ ਨੇ ਤੇ ਕੱਚੀ ਮੁਲਾਜ਼ਮਾਂ ਨੂੰ ਇਹ ਕਿਹਾ ਜਾਂਦਾ ਹੈਗਾ ਵਾ ਕਿ ਤੁਸੀਂ ਜਿਹੜਾ ਹੈਗਾ ਵਾ ਉਹ ਆਪ ਇੱਕ ਮਿੰਟ ਦੇਖੋ ਤੁਸੀਂ ਆਪ ਜਿਹੜਾ ਇਹਦਾ ਸੰਬੰਧ ਤੋਂ ਨਹੀਂ ਗੱਲ ਕਰ ਰਹੇ ਆਪਾਂ ਸੰਬੰਧਤ ਨਹੀਂ ਹੈਗਾ ਇਹ ਮੁਲਾਵਨਾ ਜਿਹੜਾ ਬਣਾਇਆ ਜਾਂਦਾ ਹੈ ਸਨਮ ਦੇ ਬਾਰੇ ਆਜੋ ਡਿਪਟੀ ਸਾਹਿਬ ਨੂੰ ਧਰਨਾ ਚਾਹ ਲਿਆ ਜਾਏਗਾ ਦੇਖੋ ਜੀ ਅੱਜ ਡਿਪਟੀ ਚੀਫ ਇੰਜੀਨੀਅਰ ਸਾਹਿਬ ਖੜੇ ਆ ਰਿਹਾ ਰਿਕਵੈਸਟ ਕੀਤੀ ਹੈ ਇਹਨਾਂ ਨੂੰ ਕਿ ਉਹਨਾਂ ਦੇ ਜਿੰਨੇ ਵੀ ਬੈਨੀਫਿਟਸ ਨੇ ਸਾਰੇ ਦੇਣ ਵਾਸਤੇ ਰੈਡੀ ਹੈਗੇ ਨੇ ਤੋ ਇਹਨਾਂ ਨੂੰ ਰਿਕਵੈਸਟ ਕੀਤੀ ਹੈ ਕਿ ਹੁਣ ਆਪਾਂ ਖੂਨ ਦੀ ਕਿਉਂਕਿ ਪਬਲਿਕ ਨਾਲ ਆਪਾਂ ਹਰਾਸ ਨਾ ਕਰੀਏ ਹਾਂਜੀ ਹਾਂਜੀ ਜੀ ਡੈੱਡ ਬੋਡੀ ਅੱਜ ਲੈ ਜਾਂਦੇ ਆ ਜੇ ਉਹ ਜਮ੍ਹਾਂ ਕਰਵਾਵਾਂਗੇ ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ ਸਾਡੇ ਪੁਰਾਣੇ ਮਿੱਤਰ ਕੇਸ ਦੇ ਉੱਤੇ ਦੁਨੀਆ ਖੜੀ ਆ ਡਿਪਟੀ ਚੀਫ ਇੰਜੀਨੀਅਰ ਨੇ ਨਹੀਂ ਕੱਲ ਕਾਰਵਾਈ ਕਾਰਵਾਈ ਹੋਊਗੀ ਤਾਂ ਫੇਰ ਜੇ ਤਾਂ ਤਾਂ ਕੁਝ ਨਹੀਂ ਕਰਨਾ ਅਸੀਂ ਜੀ ਸਾਡਾ ਇਨਸਾਫ ਨਹੀਂ ਆ ਮਿਲਦਾ ਹੈ ਤਾਂ ਕਾਰਵਾਈ ਕਰਦੇ ਸਾਨੂੰ ਲਗਦੀ ਹੋ ਜੂਏ ਤਾਂ ਫੇਰ ਸੰਸਕਾਰ ਹੋਊਗਾ ਜੇ ਨਾਇਨਾ ਨੇ ਲਗਦੀ ਕੀਤੀ ਤਾਂ ਦੁਬਾਰਾ ਇੱਥੇ ਆ ਜਾਈਗਾ ਚੀਫ ਸਾਹਿਬ ਨੇ ਇਹਨਾਂ ਨੂੰ ਲੜਨਾ ਪਾਣਾ ਪਿੱਛੇ ਆ ਲੈ ਕੇ ਉਹ ਮੁੰਡੇ ਜਿਹੜੀ ਇਹਨਾਂ ਦੀ ਪ੍ਰਧਾਨ ਜਿਹੜੀ ਇਹਨਾਂ ਦੀ ਐਸੋਸੀਏਸ਼ਨੋਂ ਪ੍ਰਧਾਨ ਹੈ ਮੁੰਡਾ ਆਉਣਾ ਉਹਨਾ ਤੁਸੀਂ ਪੱਕੇ ਕਰਦੇ ਪਏ ਆ ਉਹ ਪੱਕੇ ਹੁੰਦੇ ਹੋਂਦੇ ਪੱਕੇ ਹੀ ਚਲੀ ਜਾਂਦੇ ਪਏ ਆ ਕੀ ਇਨਸਾਫਾ ਸਾਡੇ ਲਈ ਕੀ ਇਨਸਾਫਾ ਅਜੀ ਛੱਡੋ ਮਰਨ ਬਣਾ ਤੇ ਬਾਕੀ ਆ ਇੱਕ ਮਿੰਟ ਇੱਕ ਨਨਮਲੀ ਨਨਮਲੀ ਅੱਜ ਤੁਹਾਡੀ ਬਾਈਟ ਕਰੀਏ ਸਾਨੂੰ ਰਾਹੁਲ ਭయ్యా ਯਾਰ ਫੋਟੋ ਵੀ ਲੈ ਜਾਨੇ ਜੇ ਕੱਲ ਤੱਕ ਕੋਈ ਕਾਰਵਾਈ ਨਾ ਹੋਈ ਜੀ ਤਾਂ ਅਸੀਂ ਦੁਬਾਰਾ ਫੇਰੇ ਇੱਥੇ ਨਹੀਂ ਇਹ ਮੈਚ ਸਾਹਿਬ ਦਾ ਅਜੇ ਗੱਲ ਨਹੀਂ ਹੋ ਪਾਈ ਚੀਫ ਜਨੰਦਰ ਸਰਕਲ ਦਾ ਸਰ ਕੰਮ ਬੰਦ ਰੋ ਬੰਦ ਰਹੂਗਾ ਕੋਈ ਨਹੀਂ ਚੱਲਦਾ ਕੰਮ ਸਾਡੀ ਮਜਬੂਰੀ ਹੈ ਕੋਈ ਨਹੀਂ ਚੱਲਦਾ ਇਹ ਮੇਰਾ ਉਧਰੇ ਪੜਨੇ ਦਾ ਵੀ ਆ ਗਿਆ ਕੋਈ ਕੰਮ ਨਹੀਂ ਕਰੂਗਾ ਤੁਹਾਨੂੰ ਹੋਰ ਵੀ ਟੰਗਿਆ ਹਾਂ ਕੱਲ ਮੀਟਿੰਗ ਠੀਕ ਕਰਵਾ ਦੇ ਕੋਈ ਦਿੱਕਤ ਨਹੀਂ ਹੈ ਕੁਝ ਨਹੀਂ ਕਰਨਾ ਨਹੀਂ ਅਸੀਂ ਡੱਟ ਕੇ ਰਹਾਂਗੇ ਕਿਹਨੇ ਕੋ ਜਾਣਦਾ ਚੀਫ ਸਾਹਿਬ ਇਕ ਜਾਉਂਦੇ ਮੈਂ ਗੱਲ ਕਰ ਲੈ ਅਰਲੀ ਆ ਜਾਓ ਅਸੀਂ ਤੁਹਾਨੂੰ ਗੱਲ ਕਰਕੇ ਚੀਫ ਸਾਹਿਬ ਨਾਲ ਮੀਟਿੰਗ ਸੈਟ ਕਰਾ ਕੇ ਟਾਈਮ ਦੇ ਦਨੇ ਆ ਵੀ ਇਹ ਐਂਟੀਮੇਟ ਕਰ ਦਿੰਦਾ ਅੱਜ ਕੀ ਧਰਨਾ ਲੱਗਿਆ ਹੈ ਕਿ ਪ੍ਰੋਟੈਸਟ ਕਿਹੜਾ ਕਾਰਨ ਕਰਕੇ ਲੱਗੇ ਹੈਗੇ ਤੇ ਵੱਲੋਂ ਪੀਐਸਪੀਸੀਐਲ ਕੋਈ ਕੁਝ ਕਰਨੀ ਚਾਹੀਦੀ ਜੀ ਇਹ ਜਿਹੜਾ ਧਰਨਾ ਲੱਗਾ ਸਾਡੇ ਇੱਕ ਸੀਐਚਵੀ ਵਰਕਰ ਦੀ ਪਤਾ ਲੱਗਾ ਕਿ ਸਵੇਰੇ ਡੈਥ ਹੋ ਗਈ ਹੈਗੀ ਆ ਉਹਦੇ ਸਬੰਧ ਵਿੱਚ ਇਹ ਇਹਨਾਂ ਨੇ ਰੋਸ ਵਜੋਂ ਧਰਨਾ ਲਗਾਇਆ ਹੈਗਾ ਬਾਕੀ ਇਹਦੇ ਵਿੱਚ ਜੋ ਵੀ ਪਾਲਿਸੀ ਹੈ ਜਿਹਦਾ ਕਰਕੇ ਇਹ ਧਰਨਾ ਲਗਾਇਆ ਆ ਪਾਲਿਸੀ ਚ ਜੋ ਵੀ ਅਸੀਂ ਇਹਨਾਂ ਨੂੰ ਸੇਫਟੀ ਕਿਟਸ ਜੋ ਵੀ ਆ ਉਹ ਦਾ ਰਿਗਾਰਡਿੰਗਸ ਹੋਇਆ ਬਾਕੀ ਜਿਹੜਾ ਕੰਪਨਸੇਸ਼ਨ ਹੈਗਾ ਜਾਂ ਮਤਲਬ ਆਪਣੇ ਇਲੈਕਟੋਕੇਸ਼ਨ ਪਾਲਿਸੀਸ ਦਾ ਕੰਪਨਸੇਸ਼ਨ ਉਹ ਇਹਨਾਂ ਨੂੰ ਇਨੀਸ਼ੀਏਟਿਵ ਕਰ ਦਿੱਤਾ ਗਿਆ ਜਿੱਦਾਂ ਐਕਸਗਰੇਸ਼ੀਆ ਦਾ ਚੈੱਕ ਅੱਜ ਮਿਲ ਜਾਏਗਾ ਤੇ ਬਾਕੀ ਜੋ ਇਹਨਾਂ ਦੀ ਇੱਕ ਮੇਨ ਡਿਮਾਂਡ ਹੈਗੀ ਔਰ ਆਪਣੇ ਰੈੱਡ ਕਰਾਸ ਤੋਂ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਚਾਰਜਸ ਹੈ ਗਿਆ ਉਹ ਅੱਜ ਚੀਫ ਸਾਹਿਬ ਨਾਲ ਮੈਂ ਗੱਲ ਕਰਕੇ ਉਹ ਵੀ ਅਸੀਂ ਮੀਟਿੰਗ ਕਰਵਾ ਦਿੰਦੇ ਅੱਜ ਇੱਕ ਖਰਾਬ ਕਿੱਟਾਂ ਦੀ ਇਹਨਾਂ ਨੇ ਗੱਲ ਕਹੀ ਹੈਗੀ ਕਿ ਕਿੱਟ ਵੀ ਘੱਟ ਹੈ ਉਹ ਤੋਂ ਖਰਾਬ ਕਿੱਟਾਂ ਨੇ ਕਿ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਇਹ ਆਪਣੇ ਐਕਸਿਸ ਆਬਦਛਨੇ ਕੱਲ ਇਹਨਾਂ ਨੇ ਕਟਾਂ ਦੀ ਹੈ ਦੱਸੋ ਕੱਲ ਮੀਰਾ ਰੋਪ ਇਹ ਨਹੀਂ ਲੱਗ ਰਿਹਾ ਨੇ ਕਿ ਵਧੀਆ ਕੁਆਲਿਟੀ ਆ ਕਿੱਟਾਂ ਨੇ ਉਹ ਬਿਲਕੁਲ ਕੱਲ ਤੁਸੀਂ ਦੇਖਿਆ ਨਾ ਕਿੱਟਾਂ ਦਾ ਛੁੱਟਾ ਹਜੇ ਹੋ ਇਦਰਾ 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 ਕਿੰਨੇ ਨੇ ਕਿ ਅਸੀਂ ਆਪਣੇ ਪੈਸੇਆ ਤੋਂ ਸਾਰਾ ਸਮਾਨ ਖਰੀਦਿਆ ਕਿੱਤਾ ਜਿਹੜੀ ਆ ਹੈਗੀ ਆ ਉਹ ਕਿਉਂਕਿ ਇਹ ਆਊਟਸੋਰਸਡ ਏਮਪਲੋਈਸ ਹੈਗੇ ਆ ਇਹਨਾਂ ਦੀ ਕੰਪਨੀ ਦੀ ਜ਼ਿੰਮੇਵਾਰੀ ਹੁੰਦੀ ਆ ਕੱਲ ਉਹ ਕੰਪਨੀ ਲੈ ਕੇ ਆਈ ਸੀਗੀ ਮਾਰਯੋਗ ਉਪ ਮੁੱਖ ਇੰਜੀਨੀਅਰ ਹਲਕਾ ਜਲੰਧਰ ਤੇ ਬਾਕੀ ਸਾਰੇ ਐਕਸੀਡਨਾਂ ਦੀ ਹਾਜ਼ਰੀ ਦੇ ਵਿੱਚ ਕਿੱਤਾ ਇਹਨਾਂ ਨੂੰ ਚੈੱਕ ਕਰਾਈ ਹੈ ਗਈ ਆ ਕੁਝ ਇੱਕ ਆਈਟਮਸ ਤੇ ਇਹਨਾਂ ਨੂੰ ਆਬਜੈਕਸ਼ਨ ਸੀਗੇ ਕਿ ਵੀ ਇਹ ਆਈਟਮਸ ਜਿਹੜੀ ਆ ਵੀ ਅਸੀਂ ਚਾਹਦੇ ਆ ਕਿ ਸਾਨੂੰ ਕੰਪਰੀਹੈਂਸਿਵ ਕਿਟ ਦੇ ਦਿਓ ਸਾਰੀ ਇਹ ਚੀਜ਼ਾਂ ਵਿੱਚ ਹੋਣ ਇਸ ਕਰਕੇ ਉਹ ਕਿੱਤਾ ਇਹਨਾਂ ਕੋਲ ਲਈਆ ਨਹੀਂ ਗਈ ਆ ਸੀਗੀ ਉਹਦੇ ਨੇ ਫਿਰ ਐਸਸੀ ਸਾਹਿਬ ਨੇ 15 ਦਿਨ ਦਾ ਟਾਈਮ ਜਿਹੜਾ ਲਿਆ ਸੀਗਾ ਕੰਪਨੀ ਕੰਪਨੀ ਨੂੰ ਦਿੱਤਾ ਸੀਗਾ ਰਾਦਰ ਕਿਉਂਕਿ ਉਹਨਾਂ ਦੀ ਪਹਿਲੀ ਰਿਸਪੌਂਸਿਬਿਲਟੀ ਹੈ ਇੱਕ ਕਿੱਟਾ ਜਿਹੜੀ ਆ ਤਾਂ ਕੰਪਨੀ ਨੇ ਜਿਹੜਾ ਵਾ ਇਹ ਇਨਸ਼ੋਰ ਕੀਤਾ ਸੀ ਕਿ 20 ਅਗਸਤ ਤੱਕ ਜਿਹੜਾ ਅਸੀਂ ਕੰਪਰੀਹੈਂਸਿਵ ਕਿੱਟ ਜਿਹੜੀ ਹੈ ਜਿੱਦੇ ਸਾਰੀਆਂ ਚੀਜ਼ਾਂ ਹੋਣਗੀਆਂ ਉਹ ਅਸੀਂ ਇਹਨਾਂ ਨੂੰ ਦੇਵਾਂਗੇ ਜਿਹੜੀ ਕਿੱਟਾ ਕੱਲ ਆਈ ਆ ਸੀ ਉਹਨਾਂ ਨੇ ਚੈੱਕ ਕਰ ਲਿਕੇ ਇਹਨਾਂ ਨੇ ਉਹਨਾਂ ਨੂੰ ਕਿਹਾ ਸੀਗਾ ਇਹਨਾਂ ਦੇ ਪ੍ਰਧਾਨ ਨੇ ਡਿਸੀਜਨ ਲਿਆ ਸੀਗਾ ਕਿ ਅਸੀਂ ਜਿਹੜਾ ਹੈਗਾ ਵਾ ਔਰ ਪੂਰੀ ਕੰਪਲੀਟ ਕਿਟ ਲਵਾਂਗੇ ਅੱਛਾ ਉਸ ਤੋਂ ਪਹਿਲਾਂ ਫਿਰ ਇਹ ਮੁਲਾਜ਼ਮ ਕਿਵੇਂ ਵਿਦਾਊਟ ਕਿਟ ਕੰਮ ਕਰਦੇ ਸੀਗੇ ਕਿਟਾ ਕੋਸ਼ਲ ਕੰਪਨੀ ਨੇ ਜਾਰੀ ਕੀਤੀ ਆ ਉਹਨਾਂ ਨੂੰ ਉਹ ਕੰਪਨੀ ਵਾਲੇ ਦੇ ਨੁਮਾਇंदे ਦੱਸ ਸਕਦੇ ਆ ਤੇ ਮਤਲਬ ਗਲਤੀ ਫਿਰ ਪੀਐਸਪੀਸੀਐਲ ਦੀ ਹੋਈ ਨਹੀਂ ਪੀਐਸਪੀਸੀਐਲ ਦੀ ਕੇਸ ਵਿੱਚ ਗਲਤੀ ਹੋਈ ਜੋ ਕਿਟਾ ਜਿਹੜੀ ਆ ਨਾ ਕਿਟਾ ਜਿਹੜੀ ਆ ਵਾ पीएसपीसीएल ਜਿਹੜਾ ਵਾ ਇਸ ਦੇ ਵਿੱਚ ਡਾਇਰੈਕਟ EMPLOYER ਨਹੀਂ ਹੈਗਾ EMPLOYER ਜਿਹੜਾ ਵਾ ਇਹਨਾਂ ਦਾ ਉਹਦੀ ਜ਼ਿੰਮੇਵਾਰੀ ਹੈ ਕਿ ਟੈਕਾ ਦੇਣੀ ਹੈ ਉਹਨਾਂ ਨੇ ਦਿੱਤੀ ਜਾ ਬੀ ਉਹਨਾਂ ਨੇ ਪੋਸ਼ਕ ਦਿੱਤੀ ਆ ਵਾ ਉਹਨਾਂ ਕੋ ਰਜਿਸਟਰ ਦਾ ਉਹਦੇ ਬਾਰੇ ਉਹੀ ਬੈਟਰ ਦੱਸ ਸਕਦੇ ਹੈਗੇ ਬਿਲਕੁਲ ਹੋਈ ਹੈ ਜੀ ਬਹੁਤ ਮਾੜੀ ਗੱਲ ਆ ਮਨ ਭਾਗਾ ਹੋਇਆ ਸਰ ਮਾੜੀ ਗੱਲ ਆ ਪਾਵਰ ਕਾਮ ਕਰੇ ਦੀ ਕੀ ਨਹੀਂ ਪਾਵਰ ਕਾਮ ਦਾ ਇਦਾ ਉਹਦੇ ਵਿੱਚ ਅਸੀਂ ਜਦੋਂ ਪਹਿਲਾ ਹਾਲਾਤ ਹੋਇਆ ਉਸ ਤੋਂ ਬਾਅਦ ਸਾਰੀ ਇਨਸਟਰਕਸ਼ਨਾਂ ਹੱਲੇ ਪਾਸੋਂ ਕਰ ਦਿੱਤੀਆਂ ਸੀਗੀ ਆ ਕੀ ਕੋਈ ਵੀ ਲਾਈਨ ਤੇ ਕੰਮ ਪਰਮਿਟ ਤੋਂ ਬਿਗੈਰ ਨਹੀਂ ਹੋਣਾ ਚਾਹੀਦਾ ਇਹ ਜਿਹੜਾ ਹਾਲਸਾ ਹੋਇਆ ਜੋ ਉਪ ਮੰਡਲ ਅਫਸਰ ਮਕਸੂਦਾ ਦੀ ਪ੍ਰੀਲੀਮਿਨਰੀ ਰਿਪੋਰਟ ਆ ਉਹਨਾਂ ਨੇ ਸਾਈਟ ਵੀ ਵਿਜ਼ਿਟ ਕੀਤੀ ਆ ਤੇ ਇਹ ਜਿਹੜਾ ਕੰਮਾਂ ਸੀਗਾ ਕੰਮ ਕਰ ਰਹੇ ਆ ਸੀਗਾ ਜਦੋਂ ਜਿਸ ਚੀਜ਼ ਨੂੰ ਵਾਈਂਡਿੰਗ ਮਾਰੀਦੀ ਆ ਕੰਡਕਟਰ ਹੁੰਦਾ ਸਾਡਾ ਉਹ ਕੰਡਕਟਰ ਦੀ ਵਾਈਂਡਿੰਗ ਮਾਰਦਾ ਮਾਰਦਾ ਉਹ ਵਾਈਂਡਿੰਗ ਵੱਧ ਗਈ ਸੀਗੀ ਉਹ ਜਾ ਕੇ ਉੱਤੇ ਟੱਚ ਕਰ ਗਈ ਜਿਹਦੇ ਕਰਕੇ ਉਹਨੂੰ ਸ਼ੌਕ ਲੱਗਾ ਥਲੇ ਡਿੱਗਿਆ ਹੈਡ ਇੰਜਰੀ ਹੋਈ ਜਾਂਦੀ ਹੈ। ਬਾਕੀ ਡੈਥ ਦਾ ਕੌਜ਼ ਕੀ ਸੀਗਾ ਉਹ ਪੋਸਟਮਾਰਟਮ ਕਰਵਾਦੀ ਆਪਾਂ ਦਾ ਸਰ। ਇੱਕ ਗੱਲ ਉਹ ਵੀ ਕਹਿ ਰਹੇ ਨੇ ਕਿ ਪੋਸਟਮਾਰਟਮ ਸੀਗਾ ਪੋਸਟਮਾਰਟਮ ਕਰਾਉਣ ਨਹੀਂ ਕਰਾਇਆ ਕਰਾਉਣ ਦਿੱਤਾ ਜਾ ਰਿਹਾ ਸੀਗਾ। ਇਹ ਗੱਲ ਕਿੱਥੇ ਤੱਕ ਪੋਸਟਮਾਰਟਮ ਕਰਾਣਾ ਨਾ ਕਰਾਣਾ ਉਹ ਤਾਂ ਪੁਲਿਸ ਦੇ ਅਧਿਕਾਰ ਖੇਤਰ ਜਾਂਦਾ ਹੈਗਾ। ਉਹਨਾਂ ਨੇ ਦੇਖੋ ਐਕਸੀਡੈਂਟ ਹੈਗਾ ਉਹਦੇ ਕੇਸ ਚ ਹੁੰਦਾ ਹੀ ਹੈ ਅਸੀਂ ਇਸ ਟਾਈਮ ਥਾਣੇ ਸੀਗੇ। ਇਹਨਾਂ ਡਿਜ਼ੀਜ਼ ਦਾ ਬ੍ਰਦਰ ਵੀ ਉੱਥੇ ਹੀ ਸੀਗਾ ਉੱਥੇ ਹੀ ਸਾਰੀ ਜਿਹੜਾ ਕਾਰਵਾਈ ਹੋ ਰਹੀ ਸੀਗੀ ਤਾਂ ਪੁਲਿਸ ਨੇ ਅੱਗੇ ਫਰਦਰ ਕਰਾਣੀ ਸੀ ਬਾਕੀ ਜੋ ਪਾਲਿਸੀ ਰਿਲੇਟਿਡ ਉਹਨਾਂ ਦੀ ਮੰਗਾਵਾ ਉਹ ਸਾਡੇ ਉੱਚ ਅਧਿਕਾਰੀ ਦੇਖ ਰਹੇ ਹੈਗੇ ਉਸ ਨੂੰ ਵੀ ਦੇਖਿਆ ਜਾਏਗਾ ਇੰਜੀਨੀਅਰ ਸਨੀ ਭਾਗੜਾ ਐਡੀਸ਼ਨਲ ਐਸਸੀ ਉਸ ਦਾ